ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਸਾਰੇ ਬਹੁਤ ਬਹੁਤ ਵਧੀਆ ਹੋਵੋਗੇ। ਹਾਂਜੀ ਜੀ, ਅੱਜ ਅਸੀਂ ਸਾਰੀ ਫੈਮਿਲੀ ਜਾ ਰਹੇ ਸੀ ਵਜੀਦਪੁਰ ਗੁਰਦੁਆਰਾ ਸਾਹਿਬ। ਸੋ ਅੱਜ ਸਾਡਾ ਬਹੁਤ ਮਨ ਕੀਤਾ, ਨਾਲੇ ਸਾਰੇ ਜਾਣੇ ਘਰ ਸੀ, ਅਸੀਂ ਸੋਚਿਆ ਚਲੋ ਦਰਸ਼ਨ ਕਰ ਲੈਂਦੇ ਹਾਂ ਗੁਰਦੁਆਰਾ ਸਾਹਿਬ ਦੇ। ਸੋ ਅਸੀਂ ਜਾ ਰਹੇ ਸੀ ਫਿਰੋਜ਼ਪੁਰ। ਰਾਸਤੇ ਦੇ ਵਿੱਚ ਮੈਂ ਵਲੌਗ ਨੂੰ ਆਪਣਾ ਕੀਤਾ ਸੀ ਸਟਾਰਟ ਤੇ ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ ਤੁਸੀਂ। ਮਿਲਦੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ। ਹਾਂਜੀ ਜੀ, ਉਸ ਤੋਂ ਬਾਅਦ ਬੋਬੀ ਕਰ ਰਿਹਾ ਸੀ ਵਲੋਗਿੰਗ ਫਰੰਟ ਤੇ ਬੈਠ ਕੇ। ਸੋ ਮੈਂ ਬੈਠੀ ਹੋਈ ਸੀ ਪਿਛਲੀ ਸੀਟ ਤੇ, ਤੁਸੀਂ ਦੇਖ ਸਕਦੇ ਹੋ।
ਉਸ ਤੋਂ ਬਾਅਦ ਅਸੀਂ ਸਾਰੀ ਫੈਮਿਲੀ ਬਸ ਪਹੁੰਚ ਗਏ ਸੀ ਫਿਰੋਜ਼ਪੁਰ ਦੇ ਵਿੱਚ। ਬਸ ਥੋੜ੍ਹੀ ਦੂਰ 'ਤੇ ਹੀ ਅਸੀਂ ਆ ਚੁੱਕੇ ਸੀਗੇ। ਉਸ ਤੋਂ ਬਾਅਦ ਹਾਂਜੀ ਐਵਰੀਵਨ, ਅਸੀਂ ਪਹੁੰਚ ਚੁੱਕੇ ਸੀਗੇ ਅਤੇ ਰਾਸਤੇ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਅਸੀਂ ਪਾਰਕਿੰਗ ਦੇਖਾਂਗੇ ਗੱਡੀ ਨੂੰ ਡੱਕਣ ਦੇ ਲਈ। ਆਪਾਂ ਕਿਤੇ ਸੇਫਟੀ ਜਿਹੀ ਜਗ੍ਹਾ 'ਤੇ ਜਾ ਕੇ ਗੱਡੀ ਨੂੰ ਡੱਕ ਦੇਵਾਂਗੇ। ਹਾਂਜੀ, ਉਸ ਤੋਂ ਬਾਅਦ ਬਸ ਅਸੀਂ ਪਹੁੰਚ ਗਏ ਹੀ ਸੀਗੇ ਅਤੇ ਅਸੀਂ ਰਸਤੇ ਦੇ ਵਿੱਚ ਗੱਲਾਂ ਬਾਤਾਂ ਕਰ ਰਹੇ ਸੀ ਫੈਮਿਲੀ ਅਤੇ ਵਲੋਗ ਬੋਬੀ ਅਤੇ ਕਦੇ ਮੈਂ ਬਣਾ ਰਹੀ ਸੀ, ਰਲ ਮਿਲ ਕੇ ਹੀ ਬਸ ਇੱਦਾਂ ਹੀ ਵਲੋਗ ਅਸੀਂ ਬਣਾ ਰਹੇ ਸੀਗੇ। ਅਤੇ ਉਸ ਤੋਂ ਬਾਅਦ ਜੇਕਰ ਮੈਂ ਅੱਜ ਗੱਲ ਮੌਸਮ ਦੀ ਕਰਾਂ ਤਾਂ ਮੌਸਮ ਬਹੁਤ ਵਧੀਆ ਸੀਗਾ, ਮੌਸਮ ਠੀਕ ਸੀਗਾ, ਜ਼ਿਆਦਾ ਗਰਮੀ ਨਹੀਂ, ਧੁੱਪ ਨਹੀਂ ਸੀਗੀ, ਮੌਸਮ ਠੰਡਾ ਠੰਡਾ ਸੀਗਾ। ਇਹੋ ਜਿਹੇ ਮੌਸਮ ਵਿੱਚ ਸਭ ਤੋਂ ਪਹਿਲਾਂ ਇੱਥੇ ਮੈਂ ਮੱਥਾ ਟੇਕਿਆ ਅਤੇ ਉਸ ਤੋਂ ਬਾਅਦ ਕਹਿੰਦੇ ਬਸ ਅਸੀਂ ਆ ਚੁੱਕੇ ਸੀਗੇ। ਸਭ ਤੋਂ ਪਹਿਲਾਂ ਤਾਂ ਆਪਾਂ ਪਾਰਕਿੰਗ 'ਚ ਟਿਕਟ ਕਟਾ ਕੇ ਗੱਡੀ ਨੂੰ ਆਪਾਂ ਡੱਕ ਦੇਵਾਂਗੇ। ਅਤੇ ਮੌਸਮ ਬਹੁਤ ਜ਼ਿਆਦਾ ਵਧੀਆ ਸੀਗਾ ਅਤੇ ਅੱਜ ਮੈਂ ਲਾਈਵ ਨਹੀਂ ਹੋਈ ਸੀ। ਹਾਂਜੀ, ਲਾਈਵ ਆਪਾਂ ਰੋਜ਼-ਰੋਜ਼ ਨਹੀਂ, YouTube live ਆਪਾਂ ਜਦੋਂ ਵੀ ਹੋਣਾ ਹੋਇਆ ਇੰਸਟਾਗ੍ਰਾਮ ਦੇ ਵਿੱਚ ਮੈਂ ਮੈਸੇਜ ਲਗਾ ਦਿੱਤਾ ਜਾਊਗਾ, ਤੁਸੀਂ ਆਪਣਾ ਉਸ ਟਾਈਮ ਐਡ ਹੋ ਸਕਦੇ ਹੋ ਲਾਈਵ ਦੇ ਵਿੱਚ। ਆਪਾਂ ਕੰਮ ਦੇ ਰਿਲੇਟਡ ਹੀ ਕੋਈ ਨਾ ਕੋਈ ਗੱਲ ਕਰਿਆ ਕਰਾਂਗੇ, ਮੇਰਾ ਕੋਈ ਵੀ ਵਰਕ ਦੇ ਰਿਲੇਟਡ ਵੀ ਜਵਾਬ ਤੁਹਾਨੂੰ ਲਾਈਵ ਦੇ ਵਿੱਚ ਆਇਆ ਕਰੇਗਾ। ਹਾਂਜੀ, ਅਸੀਂ ਪਹੁੰਚ ਚੁੱਕੇ ਸੀਗੇ ਸਾਰੇ ਜਾਣੇ, ਤੁਸੀਂ ਵੀ ਦਰਸ਼ਨ ਕਰੋ ਮੇਰੀ YouTube family, ਤੁਹਾਨੂੰ ਵੀ ਦਰਸ਼ਨ ਮੈਂ ਕਰਵਾਉਂਗੀ ਅੱਜ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਅਤੇ ਸਕੂਨ ਇੱਦਾਂ ਦੀ ਜਗ੍ਹਾ 'ਤੇ ਮਿਲਦਾ ਹੈ ਆਣ ਕੇ। ਸਭ ਤੋਂ ਪਹਿਲਾਂ ਤਾਂ ਬਾਹਰ ਦਾ ਵਿਊ ਚੈੱਕ ਕਰੋ, ਕਿੰਨੀਆਂ ਦੇਖ ਸਕਦੇ ਹੋ ਦੁਕਾਨਾਂ ਸਜੀਆਂ ਹੋਈਆਂ ਸੀ, ਹੈ ਨਾ, ਮਤਲਬ ਬਹੁਤ ਸੋਹਣਾ ਸੋਹਣਾ ਸਮਾਨ ਪਿਆ ਹੋਇਆ ਸੀਗਾ ਅਤੇ ਬਹੁਤ ਵਧੀਆ ਸੀ। ਹਾਂਜੀ, ਉਸ ਤੋਂ ਬਾਅਦ ਆਪਾਂ ਗੱਡੀ ਨੂੰ ਡੱਕਾਂਗੇ। ਪਾਰਕਿੰਗ ਦੇ ਵਿੱਚ ਅਸੀਂ ਗਏ ਨਹੀਂ ਹੈਗੇ ਸੀਗੇ, ਅਸੀਂ ਇੱਧਰਲੀ ਸਾਈਡ ਪਾਰਕਿੰਗ ਪਹਿਲਾਂ ਅਸੀਂ ਦੇਖੀ ਸੀ, ਉਹ ਹੋਰ ਸੀਗੀ ਉੱਧਰਲੀ ਸਾਈਡ, ਉੱਧਰ ਅਸੀਂ ਨਹੀਂ ਗਏ। ਇੱਧਰਲੀ ਸਾਈਡ ਵੀ ਗੱਡੀਆਂ ਡੱਕੀਆਂ ਹੋਈਆਂ ਸੀਗੀਆਂ, ਹੈ ਨਾ। ਇੱਥੇ ਆਪਾਂ ਡੱਕਣ ਨੂੰ ਜਗ੍ਹਾ ਦੇਖਦੇ ਹਾਂ ਕਿੱਥੇ ਗੱਡੀ ਲਈ ਜਗ੍ਹਾ, ਦੇਖ ਸਕਦੇ ਹੋ ਕਿੰਨੀਆਂ ਹੀ ਗੱਡੀਆਂ ਨੇ, ਹੈ ਨਾ। ਜਿਹੜੇ ਲੋਕ ਆਉਂਦੇ ਆ ਦਰਸ਼ਨ ਕਰਨ ਦੇ ਲਈ, ਸੰਗਤ ਆਉਂਦੀ ਆ, ਉਹਨਾਂ ਸਾਰਿਆਂ ਦੀਆਂ ਗੱਡੀਆਂ ਡੱਕੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਆਪਣੀ ਗੱਡੀ ਲਈ ਜਗ੍ਹਾ ਹੀ ਨਹੀਂ ਮਿਲ ਰਹੀ ਸੀ, ਜੇਕਰ ਮਿਲਦੀ ਸੀ ਤਾਂ ਐਂ ਸੀ ਵੀ ਉਹਨਾਂ ਨੇ ਵੀ ਮੋੜਨੀ ਹੋਊਗੀ ਜਿਨ੍ਹਾਂ ਦੀ ਅੱਗੇ ਖੜ੍ਹੀ ਆ, ਹੈ ਨਾ। ਬਹੁਤ ਔਖਾ ਹੋ ਕੇ ਆਪਾਂ ਨੂੰ ਜਗ੍ਹਾ ਮਿਲੀ, ਆਪਾਂ ਗੱਡੀ ਡੱਕ ਚੁੱਕੇ ਸੀ। ਉਸ ਤੋਂ ਬਾਅਦ ਸਾਰੀ ਫੈਮਿਲੀ ਗੱਡੀ ਤੋਂ ਬਾਹਰ ਆਣ ਕੇ, ਹਾਂਜੀ, ਸਭ ਤੋਂ ਪਹਿਲਾਂ ਅਸੀਂ ਜੋੜੇ ਬਾਹਰ ਉਤਾਰੇ, ਪੈਰ ਧੋਤੇ, ਉਸ ਤੋਂ ਬਾਅਦ ਅਸੀਂ ਆ ਚੁੱਕੇ ਸੀਗੇ। ਸਭ ਤੋਂ ਪਹਿਲਾਂ ਤਾਂ ਇੱਥੇ ਸ਼ਰਦਈ, ਸ਼ਕੈਸ਼, ਮਿੱਠਾ ਪਾਣੀ ਬਹੁਤ ਸੇਵਾ ਕਰ ਰਹੇ ਸੀਗੇ ਭਰਾ, ਹੈ ਨਾ। ਤਾਂ ਸਭ ਤੋਂ ਪਹਿਲਾਂ ਆਪਾਂ ਪੀਵਾਂਗੇ ਸ਼ਕੈਸ਼।
ਬਹੁਤ ਹੀ ਆਨੰਦ ਆਇਆ ਪੀ ਕੇ। ਸ਼ਰਦਈ ਵੈਸੇ ਘਰੇ ਵੀ ਬਣਾਉਂਦੇ ਨੇ, ਪਰ ਮੈਂ ਇੱਥੇ ਪਹਿਲੀ ਵਾਰੀ ਪੀਤੀ ਸੀਗੀ। ਤਾਂ ਉਸ ਤੋਂ ਬਾਅਦ ਹਾਂਜੀ, ਸਕੈਸ਼ ਪੀਣ ਤੋਂ ਬਾਅਦ ਬਹੁਤ ਜ਼ਿਆਦਾ ਭੀੜ ਸੀ, ਬਹੁਤ ਜ਼ਿਆਦਾ ਸੰਗਤ ਸੀ।
ਹਾਂਜੀ ਜੀ, ਸੰਗਤ ਬਹੁਤ ਜ਼ਿਆਦਾ
ਸੀ। ਦੂਰ ਦੂਰ ਤੋਂ ਬਾਬਾ ਜੀ ਦੇ ਦਰਸ਼ਨ ਕਰਨ ਦੇ ਲਈ, ਗੁਰਦੁਆਰਾ ਸਾਹਿਬ ਮੱਥਾ ਟੇਕਣ ਦੇ ਲਈ, ਆਪਣੀਆਂ ਸੁੱਖਾਂ ਪੂਰੀਆਂ ਕਰਨ ਦੇ ਲਈ ਬਹੁਤ ਜ਼ਿਆਦਾ ਸੰਗਤ ਆਈ ਹੋਈ ਸੀ। ਲੰਗਰ ਹਾਲ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਲੰਗਰ ਛਕਾਂਗੇ। ਸੋ ਲੰਗਰ ਹਾਲ ਦੇ ਵਿੱਚ ਬਹੁਤ ਜ਼ਿਆਦਾ ਭੀੜ ਸੀ, ਜਿਹਦੇ ਕਰਕੇ ਮੈਂ ਅੰਦਰ ਵੀਡੀਓ ਨਹੀਂ ਬਣਾ ਸਕੀ। ਲੰਗਰ ਛਕਣ ਤੋਂ ਬਾਅਦ ਆਪਾਂ ਇੱਧਰ ਆ ਗਏ ਸੀ ਗੁਰੂ ਜੀ ਦੇ ਦਰਸ਼ਨ ਕਰਨ। ਹੁਣ ਆਪਾਂ ਅੰਦਰ ਜਾਵਾਂਗੇ। ਇੱਥੇ ਸਭ ਤੋਂ ਪਹਿਲਾਂ ਅਸੀਂ ਮੱਥਾ ਟੇਕਿਆ, ਸਾਰੇ ਫੈਮਿਲੀ, ਮੰਮਾ ਪਾਪਾ ਅੱਗੇ ਜਾ ਰਹੇ ਸੀ, ਮੈਂ ਤੇ ਬੋਬੀ ਅਸੀਂ ਪਿੱਛੇ ਸੀਗੇ। ਸਭ ਤੋਂ ਪਹਿਲਾਂ ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਭੀੜ ਦੇ ਵਿੱਚ, ਚਲੋ ਮੈਂ ਇਹ ਨਹੀਂ ਕਹੂੰਗੀ ਕਿ ਬਹੁਤ ਜ਼ਿਆਦਾ ਭੀੜ ਸੀ, ਹੈ ਨਾ। ਜੇਕਰ ਤੁਸੀਂ ਇਹੋ ਜਿਹੀ ਜਗ੍ਹਾ 'ਤੇ ਆਉਣਾ ਹੈ ਤਾਂ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਹੈ, ਹੈ ਨਾ। ਤਾਂ ਇੱਥੇ ਗੁੱਸੇ ਵਾਲੀ ਕੋਈ ਗੱਲ ਨਹੀਂ ਹੁੰਦੀ ਗੀ, ਹੈ ਨਾ, ਵੀ ਉਹ ਮਤਲਬ ਬਹੁਤ ਜ਼ਿਆਦਾ ਭੀੜ ਹੈ, ਜਗ੍ਹਾ ਨਹੀਂ ਮਿਲ ਰਹੀ। ਸਬਰ ਨਾਮ ਦੀ ਚੀਜ਼ ਹੁੰਦੀ ਹੈ ਨਾ, ਸਬਰ ਬਸ ਲਾਈਨ ਦੇ ਵਿੱਚ, ਉਹ ਮੈਂ ਸਬਰ ਰੱਖਿਆ ਆਪਣੇ ਮਨ ਦੇ ਵਿੱਚ, ਬਹੁਤ ਆਨੰਦ ਆਇਆ ਮੱਥਾ ਟੇਕ ਕੇ। ਹਾਂਜੀ, ਉਸ ਤੋਂ ਬਾਅਦ ਅੰਦਰ ਆਪਾਂ ਮੱਥਾ ਟੇਕਾਂਗੇ। ਮੱਥਾ ਮੈਂ ਅੰਦਰ ਵੀ ਆਪਣਾ ਵਲੋਗ ਨਹੀਂ ਬਣਾਇਆ ਗਾ। ਉਸ ਤੋਂ ਬਾਅਦ ਬਾਹਰ ਆਣ ਕੇ ਇੱਥੇ ਹਾਂਜੀ ਪੰਜ ਇਸ਼ਨਾਨਾ ਕਰਾਂਗੇ। ਉਸ ਤੋਂ ਬਾਅਦ ਪੰਜ ਇਸ਼ਨਾਨ ਕਰਨ ਤੋਂ ਬਾਅਦ ਮੈਂ ਆਪਣਾ ਹਾਂਜੀ, ਉਸ ਤੋਂ ਬਾਅਦ ਅਸੀਂ ਬਾਹਰ ਆ ਚੁੱਕੇ ਸੀ। ਬਹੁਤ ਆਨੰਦ ਆਇਆ। ਸੌਰੀ, ਮੈਂ ਅੰਦਰ ਵੀਡੀਓ ਨਹੀਂ ਬਣਾ ਸਕੀਗੀ। ਅੰਦਰ ਅਸੀਂ ਕੁਛ ਟਾਈਮ ਦੇ ਲਈ ਬੈਠੇ ਸੀ, ਮੈਂ ਪਾਠ ਕੀਤਾ ਆਪਣਾ ਅਤੇ ਫੈਮਿਲੀ ਵੀ ਸਾਰੀ ਮੇਰੇ ਨਾਲ ਸੀਗੀ। ਹਾਂਜੀ, ਉਸ ਤੋਂ ਬਾਅਦ ਜਦੋਂ ਅਸੀਂ ਵਾਪਸ ਆ ਰਹੇ ਸੀਗੇ, ਇੱਧਰ ਆਪਣਾ ਚਾਹੁਣ ਵਾਲੇ ਜੋ ਕਿ ਮੈਨੂੰ ਇੱਕ ਪਿਆਰੀ ਜਿਹੀ ਭੈਣ ਮਿਲੀ, ਹੈ ਨਾ, ਜਿਹੜੇ ਕਹਿੰਦੇ ਸੀਗੇ ਕਿ ਦੀਦੀ ਤੁਸੀਂ ਵਲੋਗ ਬਣਾਉਂਦੇ ਹੋ, ਵੀਡੀਓ ਬਣਾਉਂਦੇ ਹੋ, ਅਸੀਂ ਤੁਹਾਡੇ ਨਾਲ ਫੋਟੋ ਕਰਨੀ ਹੈ। ਮੈਂ ਉਹਨਾਂ ਨੂੰ ਇਹੀ ਗੱਲ ਕਹੀ ਸੀ, ਦਰਬਾਰ ਸਾਹਿਬ ਤੋਂ ਥੋੜ੍ਹਾ ਜਿਹਾ ਬਾਹਰ ਆ ਜਾਓ ਤੁਸੀਂ, ਅੰਦਰ ਫੋਟੋ ਨਾ ਕਰੋ। ਤਾਂ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਤੋਂ ਬਾਹਰ ਆਉਣ ਤੋਂ ਬਾਅਦ ਇੱਧਰ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ ਸੀਗੀਆਂ, ਬਹੁਤ ਹੀ ਸੋਹਣਾ ਸੋਹਣਾ ਪਿਆਰਾ ਪਿਆਰਾ ਸਮਾਨ ਸੀਗਾ।
ਹਾਂਜੀ ਐਵਰੀਵਨ, ਅਸੀਂ ਮੇਲਾ ਦੇਖ ਚੁੱਕੇ ਹਾਂ, ਦਰਸ਼ਨ ਹੋ ਗਏ ਆ ਤੇ ਹੁਣ ਅਸੀਂ ਚੱਲੇ ਹਾਂ ਜੀ ਘਰ।
ਹਾਂਜੀ, ਦੇਖਦੇ ਹਾਂ ਆਪਾਂ ਸਮਾਨ ਕੀ ਲਿਆ ਆ। ਦੇਖੋ ਤੁਸੀਂ ਵੀ ਤੇ ਜ਼ਰੂਰ ਦੱਸਿਓ ਵਲੋਗ ਤੁਹਾਨੂੰ ਕਿਵੇਂ ਲੱਗਾ।
ਤੇ ਇੱਧਰ ਤੁਸੀਂ ਦੇਖ ਸਕਦੇ ਹੋ ਇੰਨਾ ਸਾਰਾ ਅਸੀਂ ਸਮਾਨ ਲਿਆ ਏ, ਸਾਰਾ ਦਿਖਾਉਂਦੇ ਆ ਤੁਹਾਨੂੰ।
ਤੇ ਤੁਹਾਨੂੰ ਅੱਜ ਸਮਾਨ ਦਿਖਾਉਂਦੇ ਹਾਂ ਅੱਜ।
ਹਾਂਜੀ ਐਵਰੀਵਨ, ਇੱਕ ਤਾਂ ਆਹ ਪਰਸ ਲਿਆ ਏ, ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ, ਇਹ ਪਰਸ ਲਿਆ ਏ। ਹਾਂਜੀ ਐਵਰੀਵਨ, ਉਹ ਵੀ ਥੋੜਾ ਅੱਗੇ ਲਾਇਆ ਕੈਮਰਾ। ਹਾਂਜੀ, ਇੱਕ ਆਪਾਂ ਆਹ ਪਰਸ ਲਿਆ ਏ ਤੇ ਇੱਕ ਆਹ ਛੋਟਾ ਲਿਆ ਏ ਪਰਸ, ਆਹ ਤੁਸੀਂ ਦੇਖ ਸਕਦੇ ਹੋ।
ਤੇ ਬਾਕੀ ਇਹ ਕਲਿੱਪਸ ਲਈਆਂ ਨੇ, ਦੇਖ ਸਕਦੇ ਹੋ, ਬਹੁਤ ਸੋਹਣੀਆਂ ਨੇ। ਇਹੋ ਜਿਹੀਆਂ ਚੀਜ਼ਾਂ ਤਾਂ ਮੈਨੂੰ ਜ਼ਿਆਦਾ ਪਸੰਦ ਲੱਗਦੀਆਂ ਨੇ। ਤੇ ਹੋਰ ਇੱਕ ਇਹ ਕਾਲੀਆਂ ਬਿੰਦੀਆਂ, ਇਹ ਵਾਲੀਆਂ ਮੈਂ ਲਈਆਂ।
ਹੁਣ ਦੱਸੋ ਮੈਨੂੰ, ਪੰਪ ਮੋੜਨ ਜਾਣਾ 300 ਰੁਪਿਆ।
ਤੇ ਬਾਕੀ ਇੱਕ ਇਹ ਕਲਿੱਪਸ ਲਈਆਂ ਨੇ, ਇਹ ਵਾਲੀਆਂ ਦੇਖ ਸਕਦੇ ਹੋ ਤੁਸੀਂ।
ਫਿਰ ਪੰਪ ਮੋੜਨਾ ਪੈਣਾ, ਇਹ ਨਹੀਂ ਤਾਂ ਪੰਪ ਹੋਰ ਕਿਤੋਂ ਨਹੀਂ ਮਿਲਣਾ।
ਇੱਕ ਇਹ ਕਲਿੱਪ ਲਈਆਂ ਨੇ ਮੈਂ, ਤੇ ਇੱਕ ਇਹ ਛੋਟਾ ਜਿਹਾ ਸ਼ੀਸ਼ਾ ਲਿਆ। ਆ ਦੇਖੋ, ਇੱਕ ਇਹ ਸ਼ੀਸ਼ਾ ਲਿਆ, ਇੱਕ ਇਹ ਵਾਲਾ ਸ਼ੀਸ਼ਾ ਲਿਆ ਮੇਕਅਪ ਕਰਨ ਨੂੰ, ਇੱਧਰ ਤੁਸੀਂ ਦੇਖ ਸਕਦੇ ਹੋ।
ਹਾਂ, ਨਵਾਂ ਹੀ
ਲਿਫਾਫਾ ਵੀ ਨਹੀਂ ਉਤਰਿਆ। ਉਹ ਲਿਫਾਫਾ ਲੱਗਾ ਆ।
ਹਾਂਜੀ, ਉਸ ਤੋਂ ਬਾਅਦ ਇਹ ਵਾਲੀਆਂ ਕਲਿੱਪਸ, ਤੇ ਉਸ ਤੋਂ ਬਾਅਦ ਆਪਣਾ ਲਈ ਇਹ ਲਿਆ ਹੈ ਸਪੰਜ, ਮੇਕਅਪ ਦੇ ਲਈ ਵਧੀਆ ਹੈ, ਮੈਂ ਚੈੱਕ ਕੀਤਾ ਸੀਗਾ। ਤੇ ਉਸ ਤੋਂ ਬਾਅਦ ਇਹ ਨੇਲਸ ਲਏ ਸੀ ਆਪਣੇ ਲਈ ਮੈਂ, ਇਹ ਬਾਹਰੋਂ ਲਏ ਆ, ਇਹ ਆਪਾਂ ਉੱਥੋਂ ਨਹੀਂ ਲਏ। ਉਸ ਤੋਂ ਬਾਅਦ ਮੈਂ ਇੱਕ ਕੌਮ ਲਿਆ ਆਪਣੇ ਲਈ।
ਹਾਂ,
ਉਸ ਤੋਂ ਬਾਅਦ ਮੈਂ ਇਹ ਵਾਲੀਆਂ ਕਲਿੱਪਸ ਲਈਆਂ ਨੇ।
ਮੇਰੇ ਵਾਸਤੇ ਵੀ ਲੈ ਲੈ।
ਤੇ ਉਸ ਤੋਂ ਬਾਅਦ ਇੱਕ ਇਹ ਕਰਦ ਲਈ ਹੈ।
ਹਾਂ, ਇਹ ਨਹੀਂ ਮਿਲਦੀ।
ਡੈਡੀ, ਆਹ ਵਾਲੀ ਕਰਦ ਲਈ ਹੈ।
ਆਵੇ ਹੁਣ ਟਾਇਰਾਂ ਚ ਆਉਂਦੀ ਨਾ ਆਵਾਜ਼।
ਇੱਕ ਇਹ ਕਰਦ ਲਈ ਹੈ, ਇੱਕ ਗੱਡੀ ਵਾਸਤੇ ਆ ਛੱਲਾ ਲਿਆ ਆਹ ਵਾਲਾ।
ਨਹੀਂ ਨਿਕਲੀ, ਨਹੀਂ ਨਿਕਲੀ ਹੁਣ ਨਹੀਂ।
ਨਹੀਂ, ਹੁਣ ਨਹੀਂ ਨਿਕਲਦੀ।
ਕਿੰਨਾ ਕਿਊਟ ਹੈ, 100 ਰੁਪੀਸ ਦਾ ਜਸਟ।
ਚੱਲਦੀ ਤੇ ਸੋਹਣਾ ਨਿਕਲਦਾ। ਚੱਲਦੀ ਤੇ ਸਗੋਂ ਪ੍ਰੀਚ ਨਹੀਂ ਹੈ ਜਿਹੜੀ ਘੜੀ ਉਹ।
ਕਿੰਨਾ ਸੋਹਣਾ ਕਿਊਟ ਜਿਹਾ, ਇਹ ਇੱਥੇ ਟੰਗਣ ਵਾਲਾ ਹੈ ਇੱਥੇ।
ਇਹੀ ਤਾਂ ਫਾਇਦਾ ਹੁੰਦਾ ਟੂਬਲੈਸ ਦਾ।
ਆਹੋ।
ਸੋ ਗਾਇਜ਼, ਇੱਕ ਇਹ ਵਾਲਾ ਅਸੀਂ ਲਿਆ।
ਇਹ ਨਿਕਲ ਗਈ ਖੜੀ, ਖੜੀ ਨੂੰ ਪੰਪ ਮਾਰ ਲਓ, ਬੱਸ ਸਟਾਪ ਤੇ ਟੁੱਟ ਨਾ ਜਾਏ।
ਤੇ ਬਾਕੀ ਹਾਂਜੀ ਐਵਰੀਵਨ, ਇੰਨਾ ਕੁ ਸਮਾਨ ਸੀਗਾ।
ਫਿਰ ਮੈਂ ਲੋਹੇ ਦੇ ਪੈਰ ਰੱਖਿਆ।
ਤੇ ਆ ਤੁਸੀਂ ਚੈੱਕ ਕਰ ਸਕਦੇ ਹੋ ਕਲਿੱਪਸ ਜਿਹੜੀਆਂ ਮੇਰੀਆਂ ਫੇਵਰੇਟ ਨੇ, ਇਹ ਆਪਾਂ ਵੀਡੀਓਜ਼ ਦੇ ਵਿੱਚ ਮੈਂ ਲਗਾਉਂਗੀ, ਤੁਸੀਂ ਦੇਖ ਲਈਓ ਉਸ ਟਾਈਮ। ਇਹ ਆਪਾਂ ਸਾਰਾ ਇਹਦੇ ਵਿੱਚ ਹੀ ਸਮਾਨ ਪਾ ਲੈਂਦੇ ਆ।
ਹੋਣੇ ਨੇ।
ਨੇਲਸ ਮੈਂ ਉੱਥੋਂ ਨਹੀਂ ਲਏ, ਨੇਲਸ ਮੈਂ ਬਾਹਰੋਂ ਸ਼ਾਪ ਤੋਂ ਲਏ ਸੀ, ਇਹ ਮੈਨੂੰ ਵੈਸੇ ਵੀ ਚਾਹੀਦੇ ਸੀਗੇ ਸ਼ੂਟਿੰਗ ਲਈ। ਤੇ ਇਹ ਆਪਾਂ ਜਦੋਂ ਨੇਲਸ ਲਗਾਵਾਂਗੇ ਉਦੋਂ ਤੁਹਾਨੂੰ ਮੈਂ ਦਿਖਾ ਦੂੰਗੀ। ਚੈੱਕ ਕਰ ਸਕਦੇ ਹੋ, ਇੱਕ ਕਾਫੀ 'ਚ ਆ, ਇੱਕ ਗੋਲਡਨ 'ਚ ਆ।
ਜਾ ਕੇ ਤੱਕ।
ਹਾਂਜੀ, ਇੰਨਾ ਕੁ ਆਪਾਂ ਲਿਆ ਸੀ ਸਮਾਨ ਤੇ ਹੁਣ ਆਪਾਂ ਜਾਂਦੇ ਪਏ ਆ ਜੀ ਘਰੇ, ਦੇਖ ਸਕਦੇ ਹੋ ਤੁਸੀਂ। ਸੋ ਹਾਂਜੀ ਐਵਰੀਵਨ, ਸੋ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ ਆ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਹੁਣ ਅਸੀਂ ਜਾ ਰਹੇ ਹਾਂ ਜੀ ਸਾਰੇ ਜਾਣੇ ਘਰੇ, ਤੇ ਇੰਨਾ ਕੁ ਆਪਾਂ ਸਮਾਨ ਲਿਆ ਸੀ, ਤੁਹਾਨੂੰ ਦਿਖਾ ਦਿੱਤਾ। ਬਾਕੀ ਆਪਾਂ ਦਰਸ਼ਨ ਵੀ ਕਰ ਚੁੱਕੇ ਸੀਗੇ। ਬਹੁਤ ਜ਼ਿਆਦਾ ਗਰਮੀ ਅੱਜ, ਵੈਸੇ ਥੋੜਾ ਜਿਹਾ ਮੌਸਮ ਠੰਡਾ ਨਾ, ਮੌਸਮ ਅੱਜ ਠੰਡਾ ਸੀਗਾ, ਨਹੀਂ ਤਾਂ ਉਸ ਦਿਨ ਬਹੁਤ ਜ਼ਿਆਦਾ ਗਰਮੀ ਸੀਗੀ। ਉਸ ਦਿਨ ਅਸੀਂ ਡੇਰੇ ਤੇ ਗਏ ਸੀ। ਤੇ ਬਾਕੀ ਮਿਲਦੇ ਤੁਹਾਨੂੰ ਅਗਲੇ ਵਲੌਗ ਵਿੱਚ। ਜਿਹੜੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਹਰ ਇੱਕ ਆਉਣ ਵਾਲਾ ਤੁਸੀਂ ਵਲੌਗ ਦੇਖ ਸਕੋ।